ਜਿੰਨੇ ਵੀ ਸੰਘਰਸ਼ਕਾਰੀ, ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਜਿਨ੍ਹਾਂ ਨੇ ਲੰਗਰ ਦੀ ਵੀ ਸੇਵਾ ਕੰਟੀਨਿਊਸਲੀ ਚੱਲਦੀ ਰਹੀ, ਉਹਨਾਂ ਸਾਰਿਆਂ ਤੇ ਮੇਰੇ ਖਿਆਲ ਨਾਲ ਪਰਮਾਤਮਾ ਨੇ, ਜਿਹਨੂੰ ਕਹਿੰਦੇ ਆਪ ਉਹਨਾਂ ਵਿੱਚ ਆ ਕੇ ਜਿਹੜਾ ਇਸ ਸੰਘਰਸ਼ ਨੂੰ ਕਾਮਯਾਬ ਬਣਾਉਣ ਦੀ ਤਾਕਤ ਬਖਸ਼ੀ ਹੈ।
ਸ਼ੁਕਰ ਕਰਦਾ ਉਸ ਦਾਤੇ ਦਾ, ਵਾਹਿਗੁਰੂ ਦਾ, ਜਿਨ੍ਹਾਂ ਨੇ ਸਾਡੇ ਜਿਹੜੇ ਲੋਕਾਂ ਦਾ ਬਿਲਕੁਲ ਰੁਜ਼ਗਾਰ ਜਿਹੜਾ ਬੰਦ ਪਿਆ ਤਾ, ਜਿਹੜੀਆਂ ਗੱਡੀਆਂ ਸਾਡੀਆਂ ਸਾਲਾਂ ਬੱਧੀ ਘਰੇ ਖੜ੍ਹੀਆਂ ਤੀਆਂ, ਘਾਹ ਜੰਮ ਕੇ ਤੇ ਟਾਇਰ ਖਰਾਬ ਹੋ ਗਏ ਤੇ ਅੱਜ ਉਹਨਾਂ ਦਾ ਜਦੋਂ ਚੱਕਾ ਚੱਲਣ ਲੱਗਿਆ। ਚੇਅਰਮੈਨ ਜਿਹੜੇ ਇਕਬਾਲ ਸਿੰਘ ਲਾਲਪੁਰਾ ਜੀ, ਜਿਨ੍ਹਾਂ ਕੋਲ ਜਾ ਜਾ ਕੇ ਅਸੀਂ ਤਿੰਨ ਚਾਰ ਵਾਰ ਬੜੀਆਂ ਉਹਨਾਂ ਨੂੰ ਤਾਂ ਅਸੀਂ ਅੰਕਲ ਕਹਿ ਕੇ ਹੀ ਬੁਲਾ ਬੁਲਾ ਕੇ ਕਹਿ ਕਹਿ ਕੇ ਵੀ ਅੰਕਲ ਜੋ ਮਰਜ਼ੀ ਕਰੋ, ਚਾਹੇ ਮੋਦੀ ਨੂੰ ਕਹੋ, ਚਾਹੇ ਇਹਦੇ ਵੀ ਉੱਪਰ ਕਹੋ ਵੀ ਸਾਡਾ ਜਿਹੜਾ ਕੰਮ ਕਰਾਓ। ਉਹਨਾਂ ਨੇ ਬੜੇ ਫੋਨ, ਬੜੀਆਂ ਤਾਰਾਂ ਜੋੜ ਜੜ ਕੇ ਜੋ ਕੰਮ ਕੀਤਾ, ਮੈਂ ਇਹ 'ਚ ਬਿਆਨ ਨਹੀਂ ਕਰਕੇ ਦੱਸ ਸਕਦਾ।
ਕਿਤੇ ਹੁਣ ਵੀਰ ਸਿੰਘ ਸ਼ਾਹਪੁਰ ਹੋਣੀ, ਜਿਵੇਂ ਅਜੇ ਵੀਰ ਸਿੰਘ ਲਾਲਪੁਰਾ ਭਾਜਪਾ ਦੇ ਪ੍ਰਧਾਨ ਹੈ ਜ਼ਿਲ੍ਹੇ ਦੇ, ਕਿਤੇ ਹੁਣ ਵੀਰ ਸਿੰਘ ਹੁਣ ਸ਼ਾਹਪੁਰ ਹੋਣੀ ਕਿਤੇ ਬੀਜੇਪੀ ਤੇ ਤਾਂ ਨਹੀਂ ਕਰਨਗੇ ਹੁਣ?
ਪਹਿਲਾਂ ਵਾਹਿਗੁਰੂ ਦਾ, ਫਿਰ ਇਸ ਪਰਿਵਾਰ ਦਾ, ਉਹ ਤੋਂ ਬਾਅਦ ਸਾਡੇ ਇਹਨਾਂ ਭਰਾਵਾਂ ਦਾ ਮੈਂ ਸ਼ੁਕਰਗੁਜ਼ਾਰ ਹੈ ਜਿਨ੍ਹਾਂ ਨੇ ਇਹ ਕੰਮ ਕਰਕੇ ਜਿਹੜਾ ਸਾਡੇ ਇਲਾਕੇ ਨੂੰ ਖੁਸ਼ਹਾਲੀ ਦੇ ਵੱਲ ਤੋਰਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਅਸੀਂ ਪਹੁੰਚੇ ਹਾਂ ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਮੋੜਾ ਵਿਖੇ, ਜਿੱਥੇ ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਵੱਲੋਂ ਪਿਛਲੇ ਲਗਭਗ 10 ਮਹੀਨੇ ਤੋਂ ਜਿਹੜਾ ਏ ਧਰਨਾ ਦਿੱਤਾ ਜਾ ਰਿਹਾ ਸੀ ਆਪਣੇ ਕੰਮ ਨੂੰ ਲੈ ਕੇ। ਆਖਰਕਾਰ ਉਹ ਧਰਨਾ ਜੇ ਆਪਾਂ ਕਹਿ ਲਈਏ ਤਾਂ ਸਮਾਪਤ ਇੱਕ ਤਰ੍ਹਾਂ ਦਾ ਹੋ ਚੁੱਕਿਆ, ਕਿਉਂਕਿ ਧਰਨਾ ਕਰਨ ਵਾਲੇ ਟਰੱਕ ਆਪਰੇਟਰਾਂ ਦੀ ਜਿੱਤ ਹੋ ਚੁੱਕੀ ਆ ਤੇ ਕੰਮ ਉਹਨਾਂ ਨੂੰ ਮਿਲ ਚੁੱਕਿਆ ਏ। ਅੱਜ ਸ਼ੁਕਰਾਨੇ ਵਜੋਂ ਇੱਥੇ ਜਿਹੜਾ ਏ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ ਆ। ਵਿਸ਼ੇਸ਼ ਤੌਰ ਤੇ ਅਜੇ ਵੀਰ ਸਿੰਘ ਲਾਲਪੁਰਾ ਪਹੁੰਚੇ ਨੇ, ਜੋ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਵੀ ਹੈ, ਪ੍ਰਸਿੱਧ ਸਮਾਜ ਸੇਵੀ ਵੀ ਹੈ। ਲਾਲਪੁਰਾ ਜੀ, ਕਿਵੇਂ ਲੱਗਦਾ, ਬੜਾ ਲੰਮਾ ਸੰਘਰਸ਼ ਜਿਹੜਾ ਲੜਿਆ ਗਿਆ, ਕਈ ਤਰ੍ਹਾਂ ਦੇ ਔਕੜਾਂ ਵੀ ਆਈਆਂ ਏ, ਭਾਵੇਂ ਆਪਾਂ ਗੱਲ ਕਰੀਏ ਜਿਵੇਂ ਇਹਨਾਂ ਨੂੰ ਇੱਕ ਇੱਕ ਵਾਰ ਇੱਦਾਂ ਵੀ ਹੋਇਆ ਕਿ ਪਰਿਵਾਰ ਦੇ ਜਾ ਕੇ ਪੁਲਿਸ ਘਰੇ ਚੜ੍ਹ ਗਈ ਹੈ, ਪਰਿਵਾਰ ਤੇ ਇਹਨਾਂ ਤੇ ਕੁੱਟਮਾਰ ਵੀ ਇਹਨਾਂ ਨੇ ਕਿਹਾ ਸੀ ਸਾਡੇ ਨਾਲ ਕੀਤੀ ਹੈ, ਉਹ ਵੀ ਕਾਫੀ ਮਾਮਲਾ ਭਖਿਆ ਸੀ। ਮੁੜ ਕੇ ਟਰੱਕ ਆਪਰੇਟਰਾਂ ਵੱਲੋਂ ਧਰਨਾ ਦਿੱਤਾ ਗਿਆ ਪਤਾਲਪੁਰੀ ਚੌਂਕ ਦੇ ਵਿੱਚ, ਉਹ ਤੋਂ ਬਾਅਦ ਚਲੋ ਛੱਡ ਦਿੱਤਾ ਗਿਆ। ਕਈ ਤਰ੍ਹਾਂ ਦੀਆਂ ਔਕੜਾਂ ਆਈਆਂ, ਕਿਸ ਤਰੀਕੇ ਨਾਲ ਜਿਹੜਾ ਇਹ ਮੁਕੰਮਲ, ਜਿਵੇਂ ਇਹਨਾਂ ਬੋਲਿਆ ਸੀ ਕਿ ਸਾਨੂੰ ਜਿਹੜਾ ਤੁਹਾਡਾ ਬੜਾ ਸਹਿਯੋਗ ਮਿਲਿਆ?
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਲੋਕਾਂ ਦੇ ਰੁਜ਼ਗਾਰ ਦੀ ਗੱਲ ਸੀ। ਇੱਕ ਸਾਲ ਹੋ ਗਿਆ ਸੀ, ਲੋਕ ਆਪਣੀਆਂ ਮੰਗਾਂ ਲੈ ਕੇ ਜਿਹੜਾ ਹੈਗਾ ਆ ਧਰਨੇ 'ਤੇ ਬੈਠੇ ਹੋਏ ਸੀ। ਔਰ ਹੈਰਾਨੀ ਵਾਲੀ ਗੱਲ ਹੈ ਕਿ ਜਿੱਥੇ ਸਰਕਾਰ ਨੂੰ ਸਾਥ ਦੇਣਾ ਚਾਹੀਦਾ ਸੀ, ਉਹ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਉਹਨਾਂ ਨੇ ਸਮੇਂ ਦਰ ਸਮੇਂ ਕਿੱਲਾਂ ਹੀ ਜਿਹੜੀਆਂ ਹੈਗੀਆਂ ਇਹਨਾਂ ਦੇ ਰਾਹ ਦੇ ਵਿੱਚ ਸਿੱਟੀਆਂ। ਪਰ ਜਿਹਨੂੰ ਕਹਿੰਦੇ ਆ ਨਾ, ਜਦੋਂ ਬੰਦੇ ਦੀ ਨੀਤ ਸਾਫ਼ ਹੋਵੇ ਫਿਰ ਖੁਦਾ ਜਿਹੜਾ ਹੈਗਾ ਆ ਉਹ ਤੁਹਾਡੇ ਨਾਲ ਚੱਲਦਾ। ਸੋ ਇਹ ਇੱਕ ਸਾਲ ਦੇ ਸੰਘਰਸ਼ ਦੇ ਵਿੱਚ ਮੈਂ ਤਾਂ ਇਹੀ ਗੱਲ ਕਹਿ ਸਕਦਾ, ਜਿੰਨੇ ਵੀ ਸੰਘਰਸ਼ਕਾਰੀ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਜਿਨ੍ਹਾਂ ਨੇ ਲੰਗਰ ਦੀ ਵੀ ਸੇਵਾ ਕੰਟੀਨਿਊਸਲੀ ਚੱਲਦੀ ਰਹੀ, ਉਹਨਾਂ ਸਾਰਿਆਂ 'ਤੇ ਮੇਰੇ ਖਿਆਲ ਨਾਲ ਪਰਮਾਤਮਾ ਨੇ ਜਿਹਨੂੰ ਕਹਿੰਦੇ ਆਪ ਉਹਨਾਂ ਵਿੱਚ ਆ ਕੇ ਜਿਹੜਾ ਇਸ ਸੰਘਰਸ਼ ਨੂੰ ਕਾਮਯਾਬ ਬਣਾਉਣ ਦੀ ਤਾਕਤ ਬਖਸ਼ੀ ਹੈ। ਸੋ ਮੈਂ ਮੁਬਾਰਕ ਦੇਣਾ ਚਾਹੁੰਦਾ ਸਾਰੀ ਟਰੱਕ ਯੂਨੀਅਨ ਨੂੰ, ਖਾਸ ਕਰਕੇ ਪ੍ਰਧਾਨ ਸਾਹਿਬ ਨੂੰ, ਕਿਉਂਕਿ ਇਹਨਾਂ ਦੇ ਉੱਤੇ ਸਮੇਂ ਦਰ ਸਮੇਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਵੱਲੋਂ ਪ੍ਰੈਸ਼ਰ ਬਣਾਉਣਾ, ਪ੍ਰਸ਼ਾਸਨ ਵੱਲੋਂ ਧੱਕਾ ਕਰਨਾ, ਉਹ ਸਾਰੀਆਂ ਇੰਨੀਆਂ ਜ਼ਬਰ ਅਤੇ ਜਨਾਹ ਸਹਿਣ ਤੋਂ ਬਾਅਦ ਵੀ ਜਿਹੜਾ ਇਸ ਇਨਸਾਨ ਨੇ ਜਿਹੜਾ ਲੋਕਾਂ ਦੀ ਆਵਾਜ਼ ਲਈ ਕੰਮ ਕੀਤਾ, ਸੋ ਬੜੀ ਖੁਸ਼ੀ ਦੀ ਗੱਲ ਹੈ ਜੀ।
ਬਿਲਕੁਲ ਜੀ, ਵੀਰ ਸਿੰਘ ਸ਼ਾਹਪੁਰ ਵੀ ਨਾਲ ਹੀ ਬੈਠੇ ਨੇ, ਗੱਲਬਾਤ ਜ਼ਰੂਰ ਕਰਾਂਗੇ। ਸ਼ਾਹਪੁਰ ਸਾਹਿਬ, ਕੀ ਲੱਗਦਾ, ਸੰਘਰਸ਼ ਲੜਿਆ, ਬੜੀਆਂ ਔਕੜਾਂ ਵੀ ਦੇਖੀਆਂ ਏ, ਪਰ ਆਖਰਕਾਰ ਜਿਹੜੀ ਆ ਜਿੱਤ ਹੋ ਗਈ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ ਹੁਣ?
ਬਹੁਤ ਸੋਹਣਾ ਲੱਗ ਰਿਹਾ, ਦੱਸ ਨਹੀਂ ਸਕਦਾ। ਸ਼ੁਕਰ ਕਰਦਾ ਉਸ ਦਾਤੇ ਦਾ, ਵਾਹਿਗੁਰੂ ਦਾ, ਜਿਨ੍ਹਾਂ ਨੇ ਸਾਡੇ ਜਿਹੜੇ ਲੋਕਾਂ ਦਾ ਬਿਲਕੁਲ ਰੁਜ਼ਗਾਰ ਜਿਹੜਾ ਬੰਦ ਪਿਆ ਤਾ, ਜਿਹੜੀਆਂ ਗੱਡੀਆਂ ਸਾਡੀਆਂ ਸਾਲਾਂ ਬੱਧੀ ਘਰੇ ਖੜ੍ਹੀਆਂ ਦੀਆਂ, ਘਾਹ ਜੰਮ ਕੇ ਤੇ ਟਾਇਰ ਖਰਾਬ ਹੋ ਗਏ, ਤੇ ਅੱਜ ਉਹਨਾਂ ਦਾ ਜਦੋਂ ਚੱਕਾ ਚੱਲਣ ਲੱਗਿਆ, ਅੱਖਾਂ ਭਰਦੀਆਂ। ਰੋਜ਼ ਦੋ ਟਾਈਮ ਗੁਰੂ ਮਹਾਰਾਜ ਦੇ ਜਾ ਕੇ ਚਰਨਾਂ 'ਚ ਅਰਦਾਸ ਕਰਦਾ ਵੀ ਹੇ ਸੱਚੇ ਪਾਤਸ਼ਾਹ, ਜੇ ਗਾਹਾਂ ਵੀ ਕੋਈ ਇਹੋ ਜਿਹਾ ਕੰਮ ਕਰਾਉਣਾ ਹੋਇਆ ਤਾਂ ਮੇਰੇ ਪਿੱਠ 'ਤੇ ਜ਼ਰੂਰ ਹੱਥ ਧਰੀ। ਬਾਕੀ ਧੰਨਵਾਦ ਕਰਦਾ ਮੈਂ ਅਜੇ ਵੀਰ ਭਰਾ ਮੇਰੇ ਲਾਲਪੁਰਾ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਜਿਹੜਾ ਮੌਕੇ ਮੌਕੇ ਤੇ ਮੇਰਾ ਸਾਥ ਦੇ ਕੇ, ਪਿੱਠ ਪਿੱਛੇ ਖੜ੍ਹ ਕੇ ਮੇਰਾ ਇਸ ਕੰਮ ਦੇ ਵਿੱਚ ਮੋਹਰਾ ਸਾਡੇ ਇਲਾਕੇ ਦੇ ਲੋਕਾਂ ਨੂੰ ਰੋਟੀ ਦਵਾਈ। ਤੇ ਇਹਨਾਂ ਦੇ ਫਾਦਰ ਸਾਹਿਬ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਜਿਹੜੇ ਇਕਬਾਲ ਸਿੰਘ ਲਾਲਪੁਰਾ ਜੀ, ਜਿਨ੍ਹਾਂ ਕੋਲ ਜਾ ਜਾ ਕੇ ਅਸੀਂ ਤਿੰਨ ਚਾਰ ਵਾਰ ਬੜੀਆਂ ਉਹਨਾਂ ਦਾ ਅਸੀਂ ਅੰਕਲ ਕਹਿ ਕੇ ਹੀ ਬੁਲਾ ਬੁਲਾ ਕੇ ਕਹਿ ਕਹਿ ਕੇ ਵੀ ਅੰਕਲ ਜੋ ਮਰਜ਼ੀ ਕਰੋ, ਚਾਹੇ ਮੋਦੀ ਨੂੰ ਕਹੋ, ਚਾਹੇ ਇਹਦੇ ਵੀ ਉੱਪਰ ਕਹੋ ਵੀ ਸਾਡਾ ਜਿਹੜਾ ਕੰਮ ਕਰਾਓ। ਉਹਨਾਂ ਨੇ ਬੜੇ ਫੋਨ, ਬੜੀਆਂ ਤਾਰਾਂ ਜੋੜ ਜੜ ਕੇ ਜੋ ਕੰਮ ਕੀਤਾ, ਮੈਂ ਇਹ 'ਤੇ ਬਿਆਨ ਨਹੀਂ ਕਰਕੇ ਦੱਸ ਸਕਦਾ, ਉਹ ਮੇਰਾ ਦਿਲ ਜਾਣਦਾ ਜਾਂ ਮੇਰਾ ਪਰਮਾਤਮਾ ਜਾਣਦਾ। ਇਸ ਪਰਿਵਾਰ ਦਾ ਪਹਿਲਾਂ ਵਾਹਿਗੁਰੂ ਦਾ, ਫਿਰ ਇਸ ਪਰਿਵਾਰ ਦਾ, ਉਹ ਤੋਂ ਬਾਅਦ ਸਾਡੇ ਇਹਨਾਂ ਭਰਾਵਾਂ ਦਾ ਮੈਂ ਸ਼ੁਕਰਗੁਜ਼ਾਰ ਹੈ, ਜਿਨ੍ਹਾਂ ਨੇ ਇਹ ਕੰਮ ਕਰਕੇ ਜਿਹੜਾ ਸਾਡੇ ਇਲਾਕੇ ਨੂੰ ਖੁਸ਼ਹਾਲੀ ਦੇ ਵੱਲ ਤੋਰਿਆ।
ਵੀਰ ਸਿੰਘ ਜੀ, ਬੜਾ ਜਿਹੜੀ ਕਹਿ ਲਈਏ ਭਾਵੇਂ ਮੌਜੂਦਾ ਸਰਕਾਰ ਸੀਗੀ ਜਾਂ ਕੋਈ ਵੀ ਸੀਗੇ, ਉਹਨਾਂ ਦੇ ਭਾਵੇਂ ਆਗੂ ਸੀਗੇ, ਉਹ ਕਹਿੰਦੇ ਸੀ ਕਿ ਵੀਰ ਸਿੰਘ ਤਾਂ ਸਿਆਸਤ ਕਰ ਰਿਹਾ। ਅਜਿਹਾ ਵੀ ਹੋਇਆ ਕਿ ਇੱਕ ਵਾਰ ਤੁਹਾਡੇ ਪੰਜਾਬ ਦੀ ਜਿਹੜੀ ਇੱਕ ਯੂਨੀਅਨ ਸੀਗੀ, ਉਹਦੇ ਪੰਜਾਬ ਦਾ ਪ੍ਰਧਾਨ ਸੀਗਾ, ਉਹਨੇ ਕਹਿਤਾ ਸੀ ਇਹਦਾ ਤਾਂ ਸਿਆਸੀ ਅਖਾੜਾ ਹੈਗਾ, ਜਿਹੜੀ ਤੁਹਾਡਾ ਧਰਨਾ ਇਹ ਸਿਆਸੀ ਅਖਾੜਾ ਹੈ। ਅਜਿਹਾ ਵੀ ਹੋਇਆ ਕਿਤੇ? ਹੁਣ ਵੀਰ ਸਿੰਘ ਸ਼ਾਹਪੁਰ ਹੋਣੀ, ਜਿਵੇਂ ਅਜੇ ਵੀਰ ਸਿੰਘ ਲਾਲਪੁਰਾ ਭਾਜਪਾ ਦੇ ਪ੍ਰਧਾਨ ਹੈ ਜ਼ਿਲ੍ਹੇ ਦੇ, ਕਿਤੇ ਹੁਣ ਵੀਰ ਸਿੰਘ ਹੁਣ ਸ਼ਾਹਪੁਰ ਹੋਣੀ ਕਿਤੇ ਬੀਜੇਪੀ ਤੇ ਤਾਂ ਨਹੀਂ ਕਰਨਗੇ ਹੁਣ?
ਦੇਖੋ ਜੀ, ਇਹ ਸਮਾਂ ਦੇਖੂਗਾ, ਪਰ ਜੋ ਮੇਰਾ ਭਰਾ ਜੇ ਫਿਰ ਕਹੂਗਾ। ਅਸੀਂ ਪਹਿਲਾਂ ਹੀ ਇੱਕ ਦਿਨ ਸੋਚਿਆ ਤਾਂ ਰੱਬ ਨੂੰ ਜਾਣ ਕੇ ਕਹਿੰਦਾ, ਫਿਰ ਬੰਦੇ ਕਹਿੰਦੇ ਕਸਮਾਂ ਬਹੁਤ ਕਹਿੰਦਾ ਨਾ ਖਾਇਆ ਕਰ, ਵੀ ਇਹ ਗੱਲ ਸੋਚੀ ਤੀ ਵੀ ਜੋ ਸਾਡੀ ਮਦਦ ਕਰੂਗਾ।
ਚਾਹੇ ਕਾਂਗਰਸ ਹੈ, ਚਾਹੇ ਕੋਈ ਪਾਰਟੀ ਹੈ, ਜਿੱਦਾਂ ਦਾ ਇੱਥੇ ਮਿੱਠਾ ਪਾਊਂਗਾ ਅਸੀਂ ਉੱਦਾਂ ਦਾ ਉਹਨਾਂ ਨੂੰ ਮੋੜਾਂਗੇ। ਸੋ ਮੇਰੇ ਵੀਰ ਨੇ ਬਹੁਤ ਗੁੜ ਪਾਤਾ, ਚਾਹ ਸਾਡੀ ਮਿੱਠੀ ਕਰਤੀ। ਅਸੀਂ ਇਹਨਾਂ ਦਾ ਅਹਿਸਾਨ ਸਾਰੀ ਜ਼ਿੰਦਗੀ, ਮੈਂ ਤਾਂ ਖਾਸ ਕਰਕੇ ਨਹੀਂ ਭੁੱਲਦਾ। ਜਿੱਦਾਂ ਦਾ ਇਹ ਹੁਕਮ ਲਾਣਗੇ, ਚਾਹੇ ਹੁਣ ਮੈਨੂੰ ਕਿਤੇ ਖੜਾ ਦੇਣ, ਪਾਣੀ 'ਚ ਖੜਾ ਦੇਣ, ਵੱਢ ਵੀ ਦੇਣ, ਤਾਂ ਵੀ ਮੈਂ ਇਹਨਾਂ ਦਾ ਜਿਹੜਾ ਮੇਰਾ ਕਤਰਾ ਕਤਰਾ ਖੂਨ ਦਾ ਇਹਨਾਂ ਦਾ ਰਿਣੀ ਹੈ। ਜਿਹੜੀ ਸਿਆਸਤ ਦੀ ਗੱਲ ਹੈ, ਉਹ ਮੈਨੂੰ ਕਦੇ ਆਈ ਨਹੀਂ, ਨਾ ਮੈਂ ਕਰਨੀ। ਮੈਂ ਭਰਾ ਦੇ ਨਾਲ ਔਰ ਮਹਾਰਾਜ ਤੇ ਇਹ ਕਰਕੇ ਕਹਿੰਦਾ ਵੀ ਸੱਚੇ ਪਾਤਸ਼ਾਹ ਇੱਦਾਂ ਮੈਨੂੰ ਤੋਰ ਰੱਖਿਆ, ਜੋ ਸੱਚ ਦੀ ਆਵਾਜ਼ ਹੈ, ਮੌਕੇ ਮੌਕੇ ਦੀ ਜੋ ਸੱਚ ਹੋਇਆ ਉਹਦੀ ਜਿਹੜੀ ਆਵਾਜ਼ ਬੁਲੰਦ ਕਰਾਂਗੇ, ਦੱਸਾਂਗੇ ਜ਼ਰੂਰ। ਅਸੀਂ ਨਹੀਂ ਪਾਰਟੀਆਂ ਬੋਲਟੀਆਂ ਵੀ ਸੱਚ ਕੁਛ ਹੋਰ ਹੁੰਦਾ, ਬੰਦੇ ਦੇ ਮੂੰਹ 'ਚ ਕੁਛ ਹੋਰ ਹੁੰਦਾ, ਉਹ ਕੰਮ ਮੈਨੂੰ ਨਹੀਂ ਆਉਂਦਾ। ਮੈਂ ਇਹ ਕਹੂੰਗਾ ਵੀ ਅੱਜ ਮੇਰੇ ਭਰਾ ਨੇ ਕੰਮ ਕਰਾਇਆ, ਇਹਦਾ ਜ਼ਰੂਰ ਅਸੀਂ ਇਹਨਾਂ ਦਾ ਜੋ ਵੀ ਹੁਕਮ ਹੋਇਆ ਉਹ ਅਸੀਂ ਸਾਰਾ ਇਲਾਕਾ ਸਿਰ ਮੱਥਾ ਲੈ ਕੇ ਚੱਲਾਂਗੇ ਜੀ।
ਬਿਲਕੁਲ ਜੀ, ਇਸ ਤਰੀਕੇ ਨਾਲ ਇਹਨਾਂ ਨੇ ਕਿਹਾ ਕਿ ਜੋ ਸਾਡੇ ਤੇ, ਸਾਡੇ ਸੁਸਾਇਟੀ ਦੇ ਟਰੱਕ ਆਪਰੇਟਰਾਂ ਤੇ ਇੱਕ ਵੱਡਾ ਅਹਿਸਾਨ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦਾ ਕਹਿਣਾ ਕਿ ਸਾਡੇ ਤੇ ਕੀਤਾ ਹੈ ਇਹਨਾਂ ਨੇ ਕੰਮ ਕਰਵਾ ਕੇ, ਉਹ ਜ਼ਰੂਰ ਅਸੀਂ ਮੋੜਾਂਗੇ, ਭਾਵੇਂ ਕਿਸੇ ਵੀ ਤਰੀਕੇ ਨਾਲ ਮੋੜਾਂਗੇ। ਔਰ ਜਿੱਥੇ ਵੀ ਇਹ ਡਿਊਟੀ ਲਾਣਗੇ ਉੱਥੇ ਜ਼ਰੂਰ ਇਹ ਨਾਲ ਖੜਨਗੇ, ਕਿਉਂਕਿ ਟਰੱਕ ਆਪਰੇਟਰਾਂ ਦਾ ਜਿਹੜਾ ਸੰਘਰਸ਼ ਸੀਗਾ ਉਹ ਲਗਭਗ ਪਿਛਲੇ 8 ਸਾਲ ਤੋਂ ਟਰੱਕ ਆਪਰੇਟਰ ਖਾਸ ਕਰਕੇ ਕੀਰਤਪੁਰ ਸਾਹਿਬ ਦੇ ਆਪਣੇ ਕੰਮ ਨੂੰ ਲੈ ਕੇ ਲੜਾਈ ਲੜਦੇ ਆ ਰਹੇ ਸੀ, ਪਰ ਇਹ ਜਿਹੜਾ ਧਰਨਾ, ਇਹ ਸੰਘਰਸ਼ ਹੈ, ਪਿਛਲੇ 9 ਮਹੀਨੇ ਤੋਂ ਲਗਾਤਾਰ ਚੱਲ ਰਿਹਾ ਸੀ, ਜਿਸ ਦੀ ਆਖਰਕਾਰ ਜਿਹੜੀ ਆ ਹੁਣ ਜਿੱਤ ਹੋਈ ਆ ਤੇ ਲੋਕ ਜਿਹੜੇ ਆ ਉਹ ਆਪਣੇ ਕੰਮਕਾਰ ਨੂੰ ਜਿਹੜਾ ਤੁਰ ਪਏ ਆ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel.